Bharat ਦੀਆਂ ਜ਼ਿਆਦਾਤਰ ਮਹਿਲਾਵਾਂ ਅਤੇ ਬਹੁਤ ਸਾਰੇ ਪੁਰਸ਼ ਵੀ ਗੋਲਗੱਪੇ ਖਾਣ ਦੇ ਸ਼ੌਕੀਨ ਹਨ। ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਭਲੇ ਹੀ ਇਸ ਦੇ ਅਲੱਗ-ਅਲੱਗ ਨਾਮ ਹਨ, ਜਿਵੇਂ ਕਿ ਗੋਲਗੱਪਾ, ਕਿਤੇ ਪਾਣੀਪੂਰੀ ਆਖਿਆ ਜਾਂਦਾ, ਕਿਤੇ ਪੁਚਕਾ, ਕਿਤੇ ਬਤਾਸ਼ੇ ਦੇ ਨਾਮ ਤੋਂ ਗੋਲਗੱਪੇ ਨੂੰ ਜਾਣਿਆ ਜਾਂਦਾ ਹੈ। ਲੇਕਿਨ ਇਸ ਸਵਾਦ ਦੇ ਲੋਕ ਕਾਫੀ ਦੀਵਾਨੇ ਹਨ। ਹਰ ਗੋਲਗੱਪੇ ਵਾਲੇ ਦੇ ਨਜ਼ਦੀਕ ਤੁਹਾਨੂੰ ਮਜ਼ੇ ਦੇ ਨਾਲ ਪਾਣੀਪੂਰੀ ਖਾਂਦੇ ਹੋਏ ਲੋਕ ਅਕਸਰ ਦਿਖਾਈ ਦੇਣਗੇ। ਲੇਕਿਨ ਕੀ ਜੋ ਤੁਸੀਂ ਗੋਲਗੱਪੇ ਖਾ ਰਹੇ ਹੋ, ਉਹ ਤੁਹਾਡੀ ਸਿਹਤ ਦੇ ਲਈ ਸਿਹਤਮੰਦ ਹੈ ਜਾਂ ਨਹੀਂ? ਦਰਅਸਲ ਕਰਨਾਟਕਾ ਦੇ ਖਾਦ ਸੁਰੱਖਿਆ ਅਤੇ ਮਾਨਕ ਵਿਭਾਗ ਨੇ ਹਾਲ ਹੀ ਦੇ ਵਿੱਚ ਪਾਣੀ ਪੂਰੀ ਦੇ ਕੁਝ ਸੈਂਪਲਾਂ ਦੀ ਜਾਂਚ ਕੀਤੀ, ਜਿਸ ਦੀ ਰਿਪੋਰਟ ਵਿੱਚ ਸਾਹਮਣੇ ਆਇਆ ਕਿ ਇਹਨਾਂ ਗੋਲ ਗੱਪਿਆਂ ਦੇ ਵਿੱਚ ਕੁਝ ਅਜਿਹੇ ਕੈਮੀਕਲ ਹਨ ਜੋ ਕੈਂਸਰ ਪੈਦਾ ਕਰ ਸਕਦੇ ਹਨ। ਤਾਂ ਆਓ ਜਾਣਦੇ ਹਾਂ ਕਿ ਇਹ ਪੂਰਾ ਮਾਮਲਾ ਅਕਸਰ ਹੈ ਕੀ। ਕਰਨਾਟਕ ਸਰਕਾਰ ਨੇ ਖਾਦ ਸੁਰੱਖਿਆ ਅਤੇ ਮਾਨਕ ਵਿਭਾਗ ਨੇ ਪੂਰੇ ਸੂਬੇ ਦੇ ਵਿੱਚ ਕਾਟਨ ਕੈਂਡੀ ਅਤੇ ਗੋਭੀ ਮਨਚੂਰੀਅਨ ਦੇ ਵਿੱਚ ਆਰਟੀਫੀਸ਼ੀਅਲ ਰੰਗ ਮਿਲਾਉਣ ਤੇ ਇਹਨਾਂ ਦੇ ਇਸਤੇਮਾਲ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਸੀ, ਕਿਉਂਕਿ ਇਹਨਾਂ ਆਰਟੀਫੀਸ਼ੀਅਲ ਰੰਗਾਂ ਦੇ ਵਿੱਚ ਮੌਜੂਦ ਕੈਮੀਕਲ ਸਾਡੇ ਸਿਹਤ ਤੇ ਬੁਰਾ ਅਸਰ ਪਾਉਂਦੇ ਹਨ। ਉੱਥੇ ਹੁਣ ਕਰਨਾਟਕਾ ਦੇ ਵਿੱਚ ਖਾਦ ਸੁਰੱਖਿਆ ਅਤੇ ਮਾਨਕ ਪ੍ਰਾਧੀਕਰਨ ਯਾਨੀ FSSAI ਨੇ ਇੱਕ ਸਰਵੇ ਦੇ ਵਿੱਚ ਕਰਨਾਟਕਾ ਦੇ ਵਿੱਚ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਇਕੱਠੇ ਕੀਤੇ ਗਏ ਗੋਲ ਗੱਪਿਆਂ ਦੇ ਲਗਭਗ 22% ਨਮੂਨਿਆਂ ਦੇ ਵਿੱਚ ਕੈਂਸਰ ਪੈਦਾ ਕਰਨ ਵਾਲੇ ਕੈਮੀਕਲ ਮਿਲੇ ਹਨ। FSSAI ਨੇ ਸੜਕ ਕਿਨਾਰੇ ਦੁਕਾਨ ਲਗਾਉਣ ਵਾਲਿਆਂ ਤੋਂ ਲੈ ਕੇ ਚੰਗੇ-ਚੰਗੇ ਹੋਟਲਾਂ ਤੋਂ ਲਗਭਗ 250 ਗੋਲਗੱਪਿਆਂ ਦੇ ਨਮੂਨਿਆਂ ਨੂੰ ਇਕੱਠਾ ਕੀਤਾ, ਜਿਸ ਵਿੱਚ 41 ਨਮੂਨਿਆਂ ਵਿੱਚ ਹਾਨੀਕਾਰਕ ਆਰਟੀਫੀਸ਼ੀਅਲ ਰੰਗ ਅਤੇ brilliant blue FCF, sunset yellow ਅਤੇ ਟ੍ਰਾਈਜੈਂਟਿਨ ਅਤੇ ਕੈਮੀਕਲ ਪਾਏ ਗਏ ਹਨ। ਹੁਣ ਇਹ ਕੈਮੀਕਲ ਨਾ ਸਿਰਫ ਢਿੱਡ ਦੇ ਨਾਲ ਜੁੜੀਆਂ ਸਮੱਸਿਆਵਾਂ ਦਾ ਕਾਰਨ ਬਣ ਸਕਦੇ ਨੇ, ਬਲਕਿ ਕੈਂਸਰ, ਦਿਲ ਦੇ ਨਾਲ ਜੁੜੀ ਬਿਮਾਰੀ, ਸਕਿਨ ਐਲਰਜੀ ਅਤੇ ਆਟੋ ਇਮਿਊਨ ਡਿਸਆਰਡਰ ਜੈਸੀਆਂ ਗੰਭੀਰ ਸਿਹਤ ਸਮੱਸਿਆਵਾਂ ਦਾ ਕਾਰਨ ਵੀ ਬਣ ਸਕਦੇ ਹਨ। ਕਰਨਾਟਕਾ ਦੇ ਸਿਹਤ ਮੰਤਰੀ ਦਿਨੇਸ਼ ਗੁੰਡੂ ਰਾਵ ਨੇ FSSAI ਦੁਆਰਾ ਗੋਲਗੱਪਿਆਂ ਦੇ ਸੈਂਪਲ ਦੀ ਰਿਪੋਰਟ ਦੇ ਸਾਹਮਣੇ ਆਉਣ ਦੇ ਬਾਅਦ ਪਾਣੀਪੂਰੀ ਦੀ ਘਟਨਾ ਤੇ ਵੀ ਕਾਰਵਾਈ ਕਰਨ ਦੀ ਗੱਲ ਆਖੀ ਹੈ। ਸਿਹਤ ਮੰਤਰੀ ਦਿਨੇਸ਼ ਗੁੰਡੂ ਰਾਵ ਨੇ X ਤੇ ਪੋਸਟ ਸ਼ੇਅਰ ਕਰਕੇ ਲਿਖਿਆ ਕਿ ਸੂਬੇ ਵਿੱਚ ਵੇਚੀ ਜਾ ਰਹੀ ਪਾਣੀਪੂਰੀ ਦੇ ਨਮੂਨੇ ਇਕੱਠਾ ਕਰ ਜਾਂਚ ਦੇ ਲਈ ਭੇਜ ਦਿੱਤੇ ਗਏ ਹਨ, ਕਿਉਂਕਿ ਕਾਟਨ ਕੈਂਡੀ, ਗੋਭੀ ਅਤੇ ਕਬਾਬ ਨੂੰ ਬਣਾਉਣ ਦੇ ਲਈ ਆਰਟੀਫੀਸ਼ੀਅਲ ਰੰਗਾਂ ਦੇ ਉਪਯੋਗ ਤੇ ਬੈਨ ਲਗਾ ਦਿੱਤਾ ਗਿਆ ਹੈ। ਗੋਲਗੱਪਿਆਂ ਦੇ ਕਈ ਨਮੂਨੇ ਵੀ ਖਾਦ ਸੁਰੱਖਿਆ ਪ੍ਰਸ਼ਿਕਸ਼ਣ ਦੇ ਵਿੱਚ ਫੇਲ ਸਾਬਿਤ ਹੋਏ ਹਨ ਅਤੇ ਉਹਨਾਂ ਵਿੱਚ ਕੈਂਸਰ ਪੈਦਾ ਕਰਨ ਵਾਲੇ ਤੱਤਵ ਪਾਏ ਗਏ ਹਨ। ਇਸ ਤੇ ਹੋਰ ਵਿਸ਼ਲੇਸ਼ਣ ਕੀਤਾ ਜਾ ਰਿਹਾ, ਯਾਨੀ ਰਿਸਰਚ ਕੀਤੀ ਜਾ ਰਹੀ ਹੈ ਅਤੇ ਜਾਂਚ ਰਿਪੋਰਟ ਆਉਣ ਦੇ ਬਾਅਦ ਸਿਹਤ ਵਿਭਾਗ ਉਚਿਤ ਕਾਰਵਾਈ ਕਰਨਗੇ। ਨਾਲ ਹੀ ਆਮ ਜਨਤਾ ਨੂੰ ਆਪਣੇ ਸਿਹਤ ਦਾ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ ਹੈ ਅਤੇ ਅਜਿਹੇ ਖਾਦ ਪਦਾਰਥਾਂ ਦੇ ਸੇਵਨ ਤੋਂ ਬਚਣਾ ਚਾਹੀਦਾ ਹੈ ਜੋ ਸਾਡੇ ਸਿਹਤ ਨੂੰ ਬੁਰੇ ਤਰੀਕੇ ਦੇ ਨਾਲ ਨੁਕਸਾਨਦੇਹ ਹਨ ਅਤੇ ਗੰਭੀਰ ਬਿਮਾਰੀਆਂ ਦਾ ਵੀ ਖਤਰਾ ਪੈਦਾ ਕਰਦੇ ਹਨ।
ਤਾਂ ਅਕਸਰ ਹੀ ਖਾਸ ਕਰ ਗਰਮੀਆਂ ਹੋਣ ਜਾਂ ਸਰਦੀਆਂ, ਭਾਰਤ ਦੇ ਲੋਕ ਗੋਲਗੱਪਿਆਂ ਦੀ ਰੇਹੜੀ ਤੇ ਹਰ ਟਾਈਮ ਕਿਤੇ ਨਾ ਕਿਤੇ ਸ਼ਾਮ ਦੇ ਸਮੇਂ ਜ਼ਰੂਰ ਮਿਲਣਗੇ। ਲੇਕਿਨ ਜਿਸ ਤਰੀਕੇ ਦੇ ਨਾਲ ਕਰਨਾਟਕਾ ਦੇ ਵਿੱਚ ਇਹ ਸੈਂਪਲ ਚੈੱਕ ਕੀਤੇ ਗਏ ਹੈ, ਵੱਖ-ਵੱਖ ਹੋਟਲਾਂ ਦੇ, ਵੱਖ-ਵੱਖ ਰੇਹੜੀ ਵਾਲਿਆਂ ਦੇ 250 ਦੇ ਕਰੀਬ ਸੈਂਪਲ ਲਏ ਗਏ ਸਨ। ਉੱਥੇ ਇਹ ਕੈਮੀਕਲ, ਖਤਰਨਾਕ ਕੈਮੀਕਲ ਸਾਡੇ ਸਿਹਤ ਦੇ ਜੋ ਖਿਲਵਾੜ ਕਰਦੇ ਨੇ, ਉਹ ਪਾਏ ਗਏ ਹਨ। ਉਹਨਾਂ ਦੇ ਨਾਲ ਕੈਂਸਰ ਦੀ ਬਿਮਾਰੀ ਹੋ ਸਕਦੀ ਹੈ। ਹੁਣ ਫੈਸਲਾ ਤੁਸੀਂ ਲੈਣਾ ਹੈ ਕਿ ਜੋ ਰੇਹੜੀਆਂ ਤੇ ਜੋ ਅਸੀਂ ਤਮਾਮ ਤਰੀਕੇ ਦੇ ਫਾਸਟ ਫੂਡ ਨੂੰ ਅਸੀਂ ਖਾਂਦੇ ਹਾਂ ਚਟਕਾਰੇ ਲੈ ਲੈ ਕੇ, ਉਹ ਸਾਡੇ ਲਈ ਕਿੰਨੇ ਹਾਨੀਕਾਰਕ ਸਾਬਿਤ ਹੋ ਸਕਦੇ ਨੇ। Sach Kahoon ਪਰਿਵਾਰ ਵੀ ਤੁਹਾਨੂੰ ਅਪੀਲ ਕਰਦਾ ਹੈ ਕਿ ਤੁਸੀਂ ਬੇਸ਼ੱਕ ਬਾਜ਼ਾਰੋਂ ਖਾਣ ਦੀ ਬਜਾਏ ਆਪਣੇ ਘਰਾਂ ਦੇ ਵਿੱਚ ਹੀ ਇਸ ਤਰੀਕੇ ਦੇ ਫਾਸਟ ਫੂਡ ਬਣਾ ਲਿਆ ਕਰੋ, ਕਿਉਂਕਿ ਅਸੀਂ ਸਿਹਤਮੰਦ ਰਹਾਂਗੇ ਤਾਂ ਸਭ ਕੁਝ ਜ਼ਿੰਦਗੀ ਦੇ ਵਿੱਚ ਸਹੀ ਰਹੇਗਾ।